ਗੁਰਮੁਖ ਵੀਰੋ ਤੇ ਗੁਰਮੁਖ ਭੈਣੋ, ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਨਾਮ ਸਾਡੇ ਸਰੀਰ ਦੇ ਅੰਦਰ ਹੈ। ਅਸੀਂ ਆਪਸ ਦੇ ਵਿੱਚ ਨਾਮ ਦੇ ਬਾਰੇ ਕੁਝ ਕੁ ਵਿਚਾਰ ਸਾਂਝੇ ਕਰਦੇ ਹਾਂ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਕੁ ਮੰਨਦੇ ਹਾਂ। 539 ਅੰਗ ਤੇ ਗੁਰਬਾਣੀ ਦੇ ਵਿੱਚ 539 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤ ਗੁਰੂ ਅਲਖ ਲਖਾਏ RAM। ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ, ਪੂਰਾ ਸੰਤ ਸਾਧੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਉਸ ਪੂਰੇ ਗੁਰੂ, ਉਸ ਪੂਰੇ ਸੰਤ ਸਾਧੂ ਦੀ ਹੀ ਸਾਡੇ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਮਹਿਮਾ ਗਾਈ ਗਈ ਹੈ ਤੇ ਉਸ ਪੂਰੇ ਗੁਰੂ, ਉਸ ਪੂਰੇ ਸੰਤ ਸਾਧੂ ਦੀ ਸੰਗਤ ਕਰਨ ਦਾ ਹੀ ਸਾਨੂੰ ਵਾਰ-ਵਾਰ ਹੁਕਮ ਕੀਤਾ ਗਿਆ ਹੈ। ਅੰਤਰ ਨਵਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤ ਗੁਰੂ ਅਲਖ ਲਖਾਏ RAM। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨਾਮ ਨੂੰ ਇੱਕ ਪੂਰਾ ਗੁਰੂ, ਇੱਕ ਪੂਰਾ ਸਤਿਗੁਰੂ ਸਾਡੇ ਘਟ ਦੇ ਅੰਦਰ ਪ੍ਰਗਟ ਕਰਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਇੱਕ ਪੂਰੇ ਗੁਰੂ, ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 369 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅੰਤਰ ਨਾਮ ਨਿਧਾਨ ਗੁਰਮੁਖ ਪਾਈਏ, ਅੰਤਰ ਨਾਮ ਨਿਧਾਨ ਗੁਰਮੁਖ ਪਾਈਏ। ਗੁਰਮੁਖ ਇੱਕ ਪੂਰੇ ਗੁਰੂ ਨੂੰ ਕਹਿੰਦੇ ਹਨ, ਗੁਰਮੁਖ ਇੱਕ ਪੂਰੇ ਗੁਰੂ ਨੂੰ ਕਹਿੰਦੇ ਹਨ। ਅੰਤਰ ਨਾਮ ਨਿਧਾਨ ਗੁਰਮੁਖ ਪਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ?
ਅੱਗੇ 1310 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, RAM ਨਾਮ ਧਨ ਹੈ ਰਿੱਧ ਅੰਤਰ, ਧਨ ਗੁਰ ਸਰਨਾਈ ਪਾਵੇਗੋ। RAM ਨਾਮ ਧਨ ਹੈ ਰਿੱਧ ਅੰਤਰ, ਧਨ ਗੁਰ ਸਰਨਾਈ ਪਾਵੇਗੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਘਟ ਦੇ, ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨਾਮ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪਾਇਆ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ, ਕਿ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 703 ਅੰਗ ਤੇ ਨੌਵੇਂ ਪਾਤਸ਼ਾਹ ਜੀ ਲਿਖਦੇ ਹਨ, ਰਤਨ ਨਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨਾ ਪਾਇਓ। ਰਤਨ ਨਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨਾ ਪਾਇਓ। ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਉਹ ਈਸ਼ਵਰ ਦਾ ਜੋ ਰਤਨ ਰੂਪੀ ਨਾਮ ਹੈ, ਕਿ ਉਸ ਈਸ਼ਵਰ ਦਾ ਜੋ ਰਤਨ ਰੂਪੀ ਨਾਮ ਹੈ ਉਹ ਤੇਰੇ ਸਰੀਰ ਦੇ ਅੰਦਰ ਹੈ ਤੇ ਤੂੰ ਅਜੇ ਤੱਕ ਉਸ ਨਾਮ ਨੂੰ ਆਪਣੇ ਅੰਦਰੋਂ ਪ੍ਰਾਪਤ ਹੀ ਨਹੀਂ ਕੀਤਾ। ਰਤਨ ਨਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨਾ ਪਾਇਓ। ਨੌਵੇਂ ਪਾਤਸ਼ਾਹ ਕਹਿੰਦੇ ਹਨ ਕਿ ਹੇ ਇਨਸਾਨ, ਈਸ਼ਵਰ ਦਾ ਜੋ ਰਤਨ ਰੂਪੀ ਨਾਮ ਹੈ ਉਹ ਤੇਰੇ ਸਰੀਰ ਦੇ ਅੰਦਰ ਹੈ ਤੇ ਤੂੰ ਉਸ ਨਾਮ ਨੂੰ ਅਜੇ ਤੱਕ ਪ੍ਰਾਪਤ ਹੀ ਨਹੀਂ ਕੀਤਾ। ਪਰ ਕੀ ਅਸੀਂ ਹੁਣ ਤੱਕ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਪਰ ਕੀ ਅਸੀਂ ਹੁਣ ਤੱਕ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 569 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਇਨਸਾਨ, ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਤੇਰੇ ਸਰੀਰ ਦੇ ਅੰਦਰ ਹੈ। ਤੂੰ ਐਵੇਂ ਉਸ ਸੱਚੇ ਨਾਮ ਨੂੰ ਬਾਹਰੋਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਐਵੇਂ ਨਾ ਲੱਭਦਾ ਫਿਰ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਇਨਸਾਨ, ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਤੇਰੇ ਸਰੀਰ ਦੇ ਅੰਦਰ ਹੈ ਤੇ ਉਹ ਨਾਮ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ, ਇੱਕ ਪੂਰਾ ਸੰਤ ਸਾਧੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਇਨਸਾਨ, ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਤੇਰੇ ਸਰੀਰ ਦੇ ਅੰਦਰ ਹੈ। ਤੂੰ ਐਵੇਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਉਸ ਨਾਮ ਨੂੰ ਨਾ ਲੱਭਦਾ ਫਿਰ। ਪਰ ਕੀ ਅਸੀਂ ਹੁਣ ਤੱਕ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਪਰ ਕੀ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 425 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਘਰੇ ਅੰਦਰ ਸਭ ਵੱਖ ਹੈ। ਘਰ ਸਰੀਰ ਨੂੰ ਕਹਿੰਦੇ ਹਨ, ਘਰ ਸਰੀਰ ਨੂੰ ਕਹਿੰਦੇ ਹਨ। ਘਰੇ ਅੰਦਰ ਸਭ ਵੱਖ ਹੈ, ਬਾਹਰ ਕਿਛ ਨਹੀਂ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਤੇ ਉਹ ਸੱਚਾ ਅੰਮ੍ਰਿਤ ਸਾਡੇ ਸਰੀਰ ਦੇ ਅੰਦਰ ਹੈ, ਬਾਹਰ ਨਹੀਂ ਹੈ। ਕਿ ਈਸ਼ਵਰ ਦਾ ਸੱਚਾ ਨਾਮ ਤੇ ਉਹ ਸੱਚਾ ਅੰਮ੍ਰਿਤ ਸਾਡੇ ਸਰੀਰ ਦੇ ਅੰਦਰ ਹੈ, ਬਾਹਰ ਨਹੀਂ ਹੈ। ਘਰੇ ਅੰਦਰ ਸਭ ਵੱਥ ਹੈ, ਬਾਹਰ ਕਿਛ ਨਹੀਂ। ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖਲਾਹੀ। ਤੇ ਉਹ ਨਾਮ ਇੱਕ ਪੂਰੇ ਗੁਰੂ ਦੀ ਕਿਰਪਾ ਦੇ ਨਾਲ ਹੀ ਸਾਨੂੰ ਮਿਲਦਾ ਹੈ। ਪੂਰਾ ਗੁਰੂ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡਾ ਦਸਵਾਂ ਦਵਾਰ ਖੋਲ੍ਹ ਕੇ ਸਾਡੇ ਘਟ ਦੇ ਅੰਦਰ ਉਸ ਨਾਮ ਨੂੰ ਪ੍ਰਗਟ ਕਰ ਦਿੰਦਾ ਹੈ। ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖਲਾਹੀ, ਸਤਿਗੁਰ ਤੇ ਹਰ ਪਾਈਏ ਭਾਈ, ਸਤਿਗੁਰ ਤੇ ਹਰ ਪਾਈਏ ਭਾਈ, ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰੂ ਦੀਆ ਦਿਖਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਨਾਮ ਨੂੰ ਇੱਕ ਪੂਰੇ ਸਤਿਗੁਰੂ ਦੇ ਦੁਆਰਾ ਪਾਇਆ ਜਾਂਦਾ ਹੈ ਤੇ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ ਉਹ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਹੀ ਉਸ ਨਾਮ ਨੂੰ ਪ੍ਰਗਟ ਕਰ ਦਿੰਦਾ ਹੈ। ਸਾਡੇ ਹੁਣ ਸਵਾਲ ਇਹ ਹੈ ਕਿ ਕੀ ਅਸੀਂ ਇੱਕ ਪੂਰੇ ਗੁਰੂ, ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਸਾਡੇ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਘਰੇ ਅੰਦਰ ਸਭ ਵਥ ਹੈ, ਬਾਹਰ ਕਿਛ ਨਹੀਂ। ਗੁਰ ਪ੍ਰਸਾਦੀ ਪਾਈਏ ਅੰਤਰ ਕਪਟ ਖਲਾਹੀ, ਸਤਿਗੁਰ ਤੇ ਹਰ ਪਾਈਏ ਭਾਈ, ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰੂ ਦੀਆ ਦਿਖਾਈ। ਅੱਗੇ 30 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਘਰ ਹੀ ਸੌਦਾ ਪਾਈਏ ਅੰਤਰ ਸਭ ਵਥ ਹੋਏ। ਵਸਤੂ ਨਾਮ ਨੂੰ ਕਹਿੰਦੇ ਹਨ। ਘਰ ਹੀ ਸੌਦਾ ਪਾਈਏ ਅੰਤਰ ਸਭ ਵਥ ਹੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਆਪਣੇ ਸਰੀਰ ਦੇ ਅੰਦਰੋਂ ਹੀ ਕਿ ਈਸ਼ਵਰ ਦਾ ਸੱਚਾ ਨਾਮ, ਜੋ ਈਸ਼ਵਰ ਦਾ ਸੱਚਾ ਨਾਮ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਸੱਚੇ ਨਾਮ ਨੂੰ ਆਪਣੇ ਸਰੀਰ ਦੇ ਅੰਦਰੋਂ ਹੀ ਪ੍ਰਾਪਤ ਕਰੀਏ, ਘਰ ਹੀ ਸੌਦਾ ਪਾਈਏ, ਅੰਤਰ ਸਭ ਵਥ ਹੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਈਸ਼ਵਰ ਦਾ ਸੱਚਾ ਨਾਮ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨੂੰ ਆਪਣੇ ਅੰਦਰੋਂ ਹੀ ਪ੍ਰਾਪਤ ਕਰੀਏ। ਖਿਨ ਖਿਨ ਨਾਮ ਸੰਭਾਲੀਏ, ਗੁਰਮੁਖ ਪਾਵੇ ਕੋਏ। ਖਿਨ ਖਿਨ ਨਾਮ ਸੰਭਾਲੀਏ, ਗੁਰਮੁਖ ਪਾਵੇ ਕੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਨਾਮ ਦਾ ਹਰ ਕੰਮ ਕਰਦੇ ਹੋਏ ਹੀ ਸਿਮਰਨ ਕਰੀਏ ਤੇ ਉਹ ਨਾਮ ਸਾਨੂੰ ਇੱਕ ਪੂਰੇ ਗੁਰੂ, ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਹੁੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਪਰ ਕੀ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 112 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਇਸ ਕਾਇਆ ਅੰਦਰ ਬਹੁਤ ਪਸਾਰਾ। ਕਾਇਆ ਸਰੀਰ ਨੂੰ ਕਹਿੰਦੇ ਹਨ, ਕਾਇਆ ਸਰੀਰ ਨੂੰ ਕਹਿੰਦੇ ਹਨ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਅਤ ਅਗਮ ਅਪਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਇਸ ਸਰੀਰ ਦੇ ਅੰਦਰ ਬਹੁਤ ਸਾਰਾ ਹੀ ਪਸਾਰਾ ਹੈ ਤੇ ਸਾਡੇ ਇਸ ਸਰੀਰ ਦੇ ਅੰਦਰ ਹੀ ਉਹ ਈਸ਼ਵਰ ਦਾ ਸੱਚਾ ਨਾਮ ਹੈ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਅਤ ਅਗਮ ਅਪਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਸਰੀਰ ਦੇ ਅੰਦਰ ਬਹੁਤ ਸਾਰਾ ਪਸਾਰਾ ਹੈ ਤੇ ਸਾਡੇ ਇਸ ਸਰੀਰ ਦੇ ਅੰਦਰ ਹੀ ਈਸ਼ਵਰ ਦਾ ਨਾਮ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 754 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਇਸ ਕਾਇਆ ਅੰਦਰ ਨਾਮ ਨੌ ਨਿਧ। ਇਸ ਕਾਇਆ ਅੰਦਰ, ਕਾਇਆ ਸਰੀਰ ਨੂੰ ਕਹਿੰਦੇ ਹਨ, ਇਸ ਕਾਇਆ ਅੰਦਰ ਨਾਮ ਨੌ ਨਿਧ, ਪਾਈਏ ਗੁਰ ਕੇ ਸ਼ਬਦ ਵਿਚਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਇਸ ਸਰੀਰ ਦੇ ਅੰਦਰ, ਕਿ ਸਾਡੇ ਇਸ ਸਰੀਰ ਦੇ ਅੰਦਰ ਹੀ ਨੌ ਨਿਧੀਆਂ ਹਨ ਤੇ ਸਾਡੇ ਇਸ ਸਰੀਰ ਦੇ ਅੰਦਰ ਹੀ ਈਸ਼ਵਰ ਦਾ ਸੱਚਾ ਨਾਮ ਹੈ ਤੇ ਉਸ ਨਾਮ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪਾਇਆ ਜਾਂਦਾ ਹੈ। ਇਸ ਕਾਇਆ ਅੰਦਰ ਨਾਮ ਨੌ ਨਿਧ, ਪਾਈਏ ਗੁਰ ਕੇ ਸ਼ਬਦ ਵਿਚਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਇਸ ਸਰੀਰ ਦੇ ਅੰਦਰ ਹੀ ਨੌ ਨਿਧੀਆਂ ਹਨ ਤੇ ਸਾਡੇ ਸਰੀਰ ਦੇ ਅੰਦਰ ਹੀ ਈਸ਼ਵਰ ਦਾ ਸੱਚਾ ਨਾਮ ਹੈ ਤੇ ਉਸ ਨਾਮ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪਾਇਆ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 1242 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਨਾਮ ਨਿਰੰਜਨ ਨਾਲ ਹੈ ਕਿਵ ਪਾਈਏ ਭਾਈ, ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਨਾਮ ਨਿਰੰਜਨ ਨਾਲ ਹੈ ਕਿਵ ਪਾਈਏ ਭਾਈ, ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਇਸ ਸ਼ਬਦ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਪਹਿਲਾਂ ਸਵਾਲ ਕਰਦੇ ਹਨ ਤੇ ਫਿਰ ਆਪ ਹੀ ਆਪਣੇ ਸਵਾਲ ਦਾ ਸਾਨੂੰ ਉੱਤਰ ਦਿੰਦੇ ਹਨ। ਨਾਮ ਨਿਰੰਜਨ ਨਾਲ ਹੈ ਕਿਵ ਪਾਈਏ ਭਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ, ਉਸ ਨੂੰ ਕਿਵੇਂ ਪਾਈਏ, ਉਸ ਨੂੰ ਕਿਵੇਂ ਪਾਈਏ? ਅੱਗੇ ਆਪਣੇ ਸਵਾਲ ਦਾ ਸਾਨੂੰ ਆਪ ਹੀ ਉੱਤਰ ਦਿੰਦੇ ਹਨ, ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਨਾਮ ਨੂੰ ਇੱਕ ਪੂਰੇ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪਾਇਆ ਜਾਂਦਾ ਹੈ। ਜੋ ਇੱਕ ਪੂਰਾ ਗੁਰੂ ਹੁੰਦਾ ਹੈ ਉਹ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਉਹ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਨਾਮ ਨੂੰ ਪ੍ਰਗਟ ਕਰ ਦਿੰਦਾ ਹੈ। ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਨਾਮ ਨਿਰੰਜਨ ਨਾਲ ਹੈ ਕਿਵ ਪਾਈਏ ਭਾਈ, ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਜੋ ਇੱਕ ਪੂਰਾ ਗੁਰੂ ਹੁੰਦਾ ਹੈ ਉਹ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਸਰੀਰ ਦੇ ਅੰਦਰ ਉਸ ਨਾਮ ਨੂੰ ਪ੍ਰਗਟ ਕਰ ਦਿੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 1026 ਅੰਕ ਤੇ ਸਾਡੇ ਗੁਰੂ ਸਾਹਿਬ ਲਿਖਦੇ ਹਨ, ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਤੇ ਉਹ ਅਬਿਨਾਸੀ ਈਸ਼ਵਰ ਸਾਡੇ ਸਰੀਰ ਦੇ ਅੰਦਰ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਤੇ ਉਹ ਅਬਿਨਾਸੀ ਈਸ਼ਵਰ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਸੱਚੇ ਨਾਮ ਨੂੰ ਤੇ ਉਸ ਅਬਿਨਾਸੀ ਈਸ਼ਵਰ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪਾਇਆ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ?
ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਲਿਖਦੇ ਹਨ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਨੌ ਨਿਧਾਂ, ਸੱਚਾ ਅੰਮ੍ਰਿਤ ਤੇ ਈਸ਼ਵਰ ਦਾ ਸੱਚਾ ਨਾਮ ਸਾਡੇ ਸਰੀਰ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਨੌ ਨਿਧੀਆਂ, ਸੱਚਾ ਅੰਮ੍ਰਿਤ ਤੇ ਈਸ਼ਵਰ ਦਾ ਸੱਚਾ ਨਾਮ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 58 ਅੰਗ ਤੇ ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਵੀ ਲਿਖਦੇ ਹਨ, ਵੇਦ ਕਤੇਬ ਵਿਖੇ ਹਰ ਨਾਹੀ, ਜਾਨ ਲਿਓ ਹਰ ਜਨ ਮਨ ਮਾਹੀ। ਵੇਦ ਕਤੇਬ ਵਿਖੇ ਹਰ ਨਾਹੀ, ਜਾਨ ਲਿਓ ਹਰ ਜਨ ਮਨ ਮਾਹੀ। ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੇ ਵਿੱਚ 58 ਅੰਗ ਤੇ ਲਿਖਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਨਹੀਂ ਹੈ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਨਹੀਂ ਹੈ। ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਨਾਮ ਦੀ ਮਹਿਮਾ ਗਾਈ ਗਈ ਹੈ ਤੇ ਉਸ ਨਾਮ ਦੇ ਬਾਰੇ ਦੱਸਿਆ ਗਿਆ ਹੈ ਕਿ ਉਹ ਨਾਮ ਸਾਡੇ ਸਰੀਰ ਦੇ ਅੰਦਰ ਹੈ ਤੇ ਉਹ ਸਾਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਮਿਲਦਾ ਹੈ। ਵੇਦ ਕਤੇਬ ਵਿਖੇ ਹਰ ਨਾਹੀ, ਜਾਨ ਲਿਓ ਹਰ ਜਨ ਮਨ ਮਾਹੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਨਾਮ ਹੈ ਉਹ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਨਹੀਂ ਹੈ। ਇਸ ਗੱਲ ਨੂੰ ਤੁਸੀਂ ਦੁਨੀਆ ਦੇ ਲੋਕੋ ਚੰਗੀ ਤਰ੍ਹਾਂ ਜਾਣ ਲਵੋ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ 372 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਦਾ ਖੁਸ਼ੀਆਂ ਸਦਾ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮੈਂ ਤਿਰਪ ਤਾਨੇ। ਸਦਾ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮੈਂ, ਗ੍ਰਹਿ ਘਰ ਨੂੰ ਕਹਿੰਦੇ ਹਨ, ਗ੍ਰਹਿ ਘਰ ਨੂੰ ਕਹਿੰਦੇ ਹਨ। ਸਦਾ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮੈਂ ਤਿਰਪ ਤਾਨੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਤੇ ਨੌ ਨਿਧੀਆਂ ਹਨ, ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨਾਮ ਨੂੰ ਪ੍ਰਾਪਤ ਕਰਕੇ ਹੀ ਕਿ ਉਸ ਨਾਮ ਨੂੰ ਪ੍ਰਾਪਤ ਕਰਕੇ ਸਾਡੇ ਮਨ ਨੂੰ ਤ੍ਰਿਪਤੀ ਆਉਂਦੀ ਹੈ, ਸਾਡਾ ਮਨ ਤ੍ਰਿਪਤ ਹੁੰਦਾ ਹੈ ਤੇ ਅਸੀਂ ਸਦਾ ਹੀ ਖੁਸ਼ੀਆਂ ਤੇ ਈਸ਼ਵਰ ਦੇ ਰੰਗਾਂ ਨੂੰ ਮਾਣਦੇ ਹਾਂ। ਸਦਾ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮੈਂ ਤ੍ਰਿਪਤਾਨੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਤੇ ਨੌ ਨਿਧੀਆਂ ਸਾਡੇ ਸਰੀਰ ਦੇ ਅੰਦਰ ਹਨ ਤੇ ਉਸ ਨਾਮ ਨੂੰ ਪ੍ਰਾਪਤ ਕਰਕੇ ਹੀ ਅਸੀਂ ਸਦਾ ਖੁਸ਼ੀਆਂ ਮਾਣਦੇ ਹਾਂ, ਈਸ਼ਵਰ ਦੇ ਰੰਗਾਂ ਨੂੰ ਮਾਣਦੇ ਹਾਂ ਤੇ ਉਸ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡਾ ਮਨ ਤ੍ਰਿਪਤ ਹੁੰਦਾ ਹੈ। ਪਰ ਕੀ ਅਸੀਂ ਹੁਣ ਤੱਕ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਪਰ ਕੀ ਅਸੀਂ ਹੁਣ ਤੱਕ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰ ਲਿਆ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਸ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਇਸੇ ਤਰ੍ਹਾਂ ਸਾਡੇ ਗੁਰੂਆਂ ਨੇ ਹੋਰ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਜੋ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਹ ਨਾਮ ਸਾਡੇ ਸਰੀਰ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਸਾਡੇ ਸਰੀਰ ਦੇ ਅੰਦਰ ਵਾਲੇ ਉਸ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡਾ ਜੀਵਨ ਸਫਲ ਹੁੰਦਾ ਹੈ, ਸਾਨੂੰ ਮੁਕਤੀ ਹੁੰਦੀ ਹੈ, ਸਾਨੂੰ ਮੁਕਤੀ ਮਿਲਦੀ ਹੈ ਤੇ ਸਾਨੂੰ ਸੱਚੇ ਧਰਮ ਦੀ ਤੇ ਸੱਚੇ ਨਾਮ ਦੀ ਸੋਝੀ ਆਉਂਦੀ ਹੈ, ਜਿਸ ਕਰਕੇ ਸਾਡਾ ਬਹੁਤ ਹੀ ਸਾਰਾ ਕੀਮਤੀ ਪੈਸਾ ਤੇ ਕੀਮਤੀ ਸਮਾਂ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰਕੇ ਸਾਡੇ ਸਾਰੇ ਕਾਰਜ ਰਾਸ ਹੁੰਦੇ ਹਨ। ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡੇ ਸਾਰੇ ਕਾਰਜ ਰਾਸ ਹੁੰਦੇ ਹਨ। ਅਸੀਂ ਅਨੇਕ ਤਰ੍ਹਾਂ ਦੇ ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਤੇ ਪਖੰਡਾਂ ਦੇ ਵਿੱਚੋਂ ਸਦਾ ਵਾਸਤੇ ਨਿਕਲ ਜਾਂਦੇ ਹਾਂ। ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਮੁੱਕ ਜਾਂਦੀ ਹੈ ਤੇ ਸਾਡੇ ਜੀਵਨ ਦੇ ਵਿੱਚ ਸੁੱਖ ਤੇ ਆਨੰਦ ਆ ਜਾਂਦਾ ਹੈ। ਜੋ ਇਨਸਾਨ ਇੱਕ ਪੂਰੇ ਗੁਰੂ, ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਉਸ ਅੰਦਰ ਵਾਲੇ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।